ਦੱਸ ਦਈਏ ਕਿ ਬੀਤੀ ਰਾਤ ਦੀ ਹੀ ਖਬਰ ਹੈ ਕਿ ਪਾਕਿਸਤਾਨ ਦੇ ਵੱਲੋਂ ਦਾਗੇ ਗਏ ਸੀ ਡਰੋਨ, ਜੋ ਕਿ ਕਸਬਾ ਰਾਜਾਸਾਂਸੀ ਨੇੜੇ ਪਿੰਡ ਰਾਣੇਵਾਲੀ ਮੁਗਲਾਨੀਕੋਟ ਵਿਖੇ ਖੇਤਾਂ ਅਤੇ ਸ਼੍ਰੀ ਰਾਮ ਤੀਰਥ ਨੇੜੇ ਪਿੰਡ ਵਡਾਲਾ ਭਿੱਟੇਵੱਢ ਵਿਖੇ ਡਿੱਗੇ ਸਨ। ਹਾਲਾਤਾਂ ਦਾ ਜਾਇਜ਼ਾ ਲੈਣ ਲਈ ਪ੍ਰਵਾਸੀ ਭਾਰਤੀ ਮਾਮਲਿਆਂ ਦੇ ਮੰਤਰੀ, ਦੋ ਮੰਤਰੀ ਜਿਹੜੇ ਨੇ ਪੰਜਾਬ ਦੇ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਤੇ ਕੈਬਨਿਟ ਮੰਤਰੀ ਮੋਹਿੰਦਰ ਭਗਤ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਉਹਨਾਂ ਦੇ ਨਾਲ ਮੌਜੂਦ ਸਨ। ਘਟਨਾ ਸਥਾਨ ਉੱਤੇ ਜੁੜੇ ਲੋਕਾਂ ਨੂੰ ਮੁਖਾਤਿਬ ਹੁੰਦੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦਾ ਕਹਿਣਾ ਹੈ ਕਿ ਰਾਤ ਦੇ ਸਮੇਂ ਪਾਕਿਸਤਾਨ ਵੱਲੋਂ ਸਾਡੇ ਨਾਗਰਿਕਾਂ ਨੂੰ ਨੁਕਸਾਨ ਪਹੁੰਚਾਉਣ ਹਿੱਤ ਭੇਜੇ ਜਾ ਰਹੇ ਨੇ ਡਰੋਨ ਮਿਜ਼ਾਈਲਾਂ, ਜਿਨ੍ਹਾਂ ਨੂੰ ਭਾਰਤ ਫੌਜ ਵੱਲੋਂ ਹਵਾ ਵਿੱਚ ਹੀ ਨਕਾਰ ਦਿੱਤਾ ਜਾਂਦਾ ਹੈ। ਇਸ ਮੌਕੇ ਗੱਲਬਾਤ ਦੇ ਦੌਰਾਨ ਕੈਬਨਿਟ ਮੰਤਰੀ ਮੋਹਿੰਦਰ ਭਗਤ ਦਾ ਵੀ ਕਹਿਣਾ ਹੈ ਕਿ ਪਾਕਿਸਤਾਨ ਵੱਲੋਂ ਕੌਮਾਂਤਰੀ ਨਿਯਮਾਂ ਦੀ ਉਲੰਘਣਾ ਕਰਕੇ ਪੰਜਾਬ 'ਚ ਸਿਵਲ ਨਾਗਰਿਕਾਂ ਨੂੰ ਡਰੋਨ ਮਿਜ਼ਾਈਲਾਂ ਹਮਲਿਆਂ ਦਾ ਸ਼ਿਕਾਰ ਬਣਾਏ ਜਾਣ ਦੀਆਂ ਮੰਦਭਾਗੀਆਂ ਘਟਨਾਵਾਂ ਤੇ ਨਿੰਦਣਯੋਗ ਨੇ। ਉਹਨਾਂ ਕਿਹਾ ਕਿ ਪਾਕਿਸਤਾਨ ਉੱਨੀ ਸੌ ਚੁਰਾਸੀ ਤੋਂ ਬਾਅਦ ਹੀ ਦੱਸਦੇ ਕਿ ਭਾਰਤ ਨਾਲ ਜੰਗਾਂ ਛੇੜ ਕੇ ਬੁਰੀ ਤਰ੍ਹਾਂ ਮੂੰਹ ਦੀ ਖਾਣ ਦੇ ਬਾਵਜੂਦ ਆਪਣੀ ਭਾਰਤ ਵਿਰੋਧੀ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ।
ਇੱਥੇ ਪਹੁੰਚੇ, ਕਿੱਦਾਂ ਵੇਖਦੇ ਜੀ?
ਅੰਮ੍ਰਿਤਸਰ ਦੇ ਵੱਖ ਵੱਖ ਪਿੰਡਾਂ ਦੇ ਸਰ ਮਿਲੇ ਆ ਬੰਬ, ਤੁਸੀਂ ਪੁੱਜੇ ਹੋ ਜਾਇਜ਼ਾ ਲੈਣ ਲਈ।
ਹਾਂ, ਅਸੀਂ ਇਸ ਵੇਲੇ ਵਡਾਲਾ ਭਿੱਟੇਵੱਢ ਪਿੰਡ ਦੇ ਵਿੱਚ ਆ, ਜਿੱਥੇ ਰਾਤੀ ਡਰੋਨ ਜਿਹੜਾ ਡਿੱਗਾ, ਸਾਡੀ ਫੌਜ ਨੇ ਉਹਨੂੰ ਜਿਹੜਾ ਹਵਾ ਦੇ ਵਿੱਚ ਖਤਮ ਕਰਤਾ ਸੀਗਾ, ਪਰ ਉਹ ਇੱਥੇ ਡਿੱਗਿਆ ਇਸ ਘਰ ਦੇ ਵਿੱਚ। ਸਰਦਾਰ ਜਗਬੀਰ ਸਿੰਘ ਦਾ ਘਰ ਹੈ। ਮੈਂ ਔਰ ਮੇਰੇ ਕੈਬਨਿਟ ਸਾਥੀ ਭਗਤ ਜੀ, ਮਹਿੰਦਰ ਭਗਤ ਜੀ, ਅਸੀਂ ਦੋਨੋਂ ਜਾਣੇ ਸਾਡੀ ਡਿਊਟੀ ਲਾਈ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ। ਅਸੀਂ ਮਤਲਬ ਡਿਊਟੀ ਕਰਦਾ ਹੋਇਆ ਜਿੱਥੇ ਵੀ ਸਾਨੂੰ ਪਤਾ ਲੱਗਦਾ ਉੱਥੇ ਉੱਥੇ ਅਸੀਂ ਜਾ ਰਹੇ। ਸੋ ਅਸੀਂ ਦੇਖਣ ਆਏ ਸੀਗੇ ਕਿ ਪਰਿਵਾਰ ਦਾ ਜਾਂ ਘਰ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ। ਜੇ ਕੋਈ ਨੁਕਸਾਨ ਹੋਇਆ ਹੋਵੇ ਤੇ ਉਹਦੀ ਪੂਰਤੀ ਜਿਹੜੀ ਆ ਸਾਡੀ ਪੰਜਾਬ ਸਰਕਾਰ ਜਿਹੜੀ ਕਰੂਗੀ, ਉਹਦੇ ਲਈ ਅਸੀਂ ਆਏ ਹਾਂ। ਤੁਹਾਡੇ ਥਰੂ ਮੇਰੀ ਲੋਕਾਂ ਨੂੰ ਇੱਕ ਬੇਨਤੀ ਹੈ ਕਿ ਸਾਨੂੰ ਸਾਰਿਆਂ ਨੂੰ ਮਤਲਬ ਜਿਹੜਾ ਉਹ ਸਰਕਾਰ ਦੀਆਂ, ਜ਼ਿਲ੍ਹਾ ਅਧਿਕਾਰੀਆਂ ਦੀਆਂ ਤੇ ਫੌਜ ਦੀਆਂ ਜਿਹੜੀਆਂ ਹਦਾਇਤਾਂ ਨੂੰ ਜਿਹੜਾ ਫਾਲੋ ਕਰਨਾ ਚਾਹੀਦਾ ਔਰ ਕੋਈ ਵੀ ਗਲਤੀ ਨਹੀਂ ਕਰਨੀ ਚਾਹੀਦੀ। ਜਿੱਦਾਂ ਉਹ ਸਾਨੂੰ ਗਾਈਡ ਕਰਨ ਉੱਦਾਂ ਹੀ ਕਰਨਾ ਚਾਹੀਦਾ। ਖਾਸ ਤੌਰ ਤੇ ਬਲੈਕ ਆਊਟ ਜਦੋਂ ਕਹਿ ਦਿੰਦੇ ਆ ਕਿ ਬਿਜਲੀਆਂ ਬੰਦ ਕਰ ਦਿਓ, ਆਪਣੇ ਘਰਾਂ ਦੇ ਅੰਦਰ ਚੱਲ ਜਾਓ, ਉਦੋਂ ਆਪਾਂ ਨੂੰ ਜਾਣਾ ਚਾਹੀਦਾ। ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਇਸ ਵੇਲੇ ਔਖੇ ਟਾਈਮ ਤੇ ਜਿੱਥੇ ਭਾਰਤ ਦੇ ਨਾਲ, ਦੇਸ਼ ਦੇ ਨਾਲ ਖੜੀ ਆ, ਫੌਜ ਦੇ ਨਾਲ ਖੜੀ ਆ, ਉੱਥੇ ਨਾਲ ਦੀ ਨਾਲ ਆਪਣੇ ਜਿਹੜੇ ਪੰਜਾਬੀ ਆ, ਆਪਣੇ ਜਿਹੜੇ ਪੰਜਾਬ ਦੇ ਵਾਸੀ ਨੇ, ਬਾਰਡਰ ਦੇ ਜਿਹੜੇ ਲੋਕ ਹੈ, ਉਹਨਾਂ ਦੇ ਨਾਲ ਅਸੀਂ ਚਟਾਨ ਦੀ ਤਰ੍ਹਾਂ ਖੜੇ। ਉਹਨਾਂ ਨੂੰ ਕੋਈ ਮੁਸ਼ਕਲ ਆਊ ਤਾਂ ਉਹਦਾ ਹੱਲ ਜਿਹੜਾ ਅਸੀਂ ਉਸ ਲਈ ਕਰਾਂਗੇ। ਹਾਂ, ਠੀਕ ਆ ਜਾਓ।
ਅੱਜ ਨਜ਼ਰ ਆ ਰਿਹਾ ਹੈ। ਰਾਤ ਨੂੰ ਲੋਕ ਸੋ ਨਹੀਂ ਰਹੇ, ਪਰ ਲੋਕਾਂ 'ਚ ਜਜ਼ਬਾ ਬੜਾ ਦੇਖਣ ਨੂੰ ਮਿਲ ਰਿਹਾ ਹੈ।
ਨਹੀਂ ਨਹੀਂ,
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੰਜਾਬੀ ਆ, ਪੰਜਾਬੀਆਂ ਨੇ ਹਮੇਸ਼ਾ ਹੀ ਦੇਸ਼ ਦੇ ਲਈ ਜਦੋਂ ਲੋੜ ਪਈ ਅੱਗੇ ਹੋ ਕੇ ਜੰਗ ਲੜੀ ਹੈ। ਪੰਜਾਬੀ ਕੁਰਬਾਨੀਆਂ ਕਰਨ ਨੂੰ ਤਕੜੇ ਰਹਿੰਦੇ। ਅਸੀਂ ਬਾਰਡਰ ਤੇ ਆਹ ਰਾਣਿਆਂ ਦੀ ਆ, ਉਹ ਪਿੱਛੇ ਮੇਰਾ ਪਿੰਡ ਹੈ। ਸਾਨੂੰ ਕਦੀ ਫੀਲ ਨਹੀਂ ਹੁੰਦਾ ਕਿਉਂਕਿ ਏਅਰਪੋਰਟ ਕਰਕੇ। ਉਦੋਂ ਵੀ ਇਕਹੱਤਰ ਦੀ ਜੰਗ 'ਚ ਵੀ ਬਾਰ-ਬਾਰ ਏਅਰਪੋਰਟ ਕਰਕੇ ਇੱਥੇ ਹੀ ਆਉਂਦੇ ਸੀਗੇ। ਉਦੋਂ ਵੀ ਲੁਹਾਰਕੇ ਬੰਬ ਡਿੱਗੇ, ਸਾਡੇ ਨਾਲ ਲੁਹਾਰਕਾ ਪਿੰਡ ਹੈ, ਸਮਝਦੇ ਕਿ ਗੱਲ? ਕਈ ਵਾਰ ਇੱਥੇ ਉਦੋਂ ਕਾਰਵਾਈ ਹੋਈ, ਪਰ ਅਸੀਂ ਸਾਰੇ ਤਕੜੇ ਆ ਬਾਰਡਰ ਵਾਲੇ, ਸਾਰਾ ਪੰਜਾਬ ਹੀ ਤਕੜਾ, ਸਾਰਾ ਪੰਜਾਬ ਦੇਸ਼ ਲਈ ਖੜਾ। ਪਰ ਅਸੀਂ ਕਿਉਂਕਿ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਗਈ ਜੰਗ ਜਿਹੜੀ ਆ, ਕਦੀ ਕਾਰਗਿਲ ਦਾ ਹੋ ਜਾਂਦਾ, ਕਦੀ ਕੁਛ ਹੋ ਜਾਂਦਾ। ਅਸੀਂ ਤਾਂ ਕੀ ਕਹਿੰਦੇ ਹੁੰਦੇ ਕਿ ਚੰਦਰਾ ਗੁਆਂਢ ਨਾ ਹੋਵੇ, ਅਸੀਂ ਤਾਂ ਚੰਦਰੇ ਗੁਆਂਢ 'ਚ ਬੈਠੇ ਆ। ਜਦੋਂ ਪ੍ਰੋਬਲਮ ਆਉਂਦੀ ਆ ਦੇਸ਼ ਨੂੰ ਤਾਂ ਆਉਂਦੀ ਆਉਂਦੀ ਆ, ਪਰ ਅਸੀਂ ਜਿਹੜੇ ਗੁਆਂਢੀ ਆ ਸਾਨੂੰ ਜ਼ਿਆਦਾ ਆ ਜਾਂਦੀ ਆ। ਇਸ ਕਰਕੇ ਚੰਦਰੇ ਗੁਆਂਢ ਦੇ ਨਾਲ ਜਿਹੜੀ ਗਹਿ ਗੱਚ ਜੰਗ ਹੋ ਰਹੀ ਆ, ਉਹ ਆਪਣੇ ਦੇਸ਼ ਦੀ ਜੰਗ ਹੈ ਔਰ ਅਸੀਂ ਦੇਸ਼ ਦੇ ਨਾਲ ਸਾਰੇ ਚਟਾਨ ਦੀ ਤਰ੍ਹਾਂ ਖੜੇ ਹਾਂ, ਭਾਰਤੀ ਫੌਜ ਦੇ ਨਾਲ ਖੜੇ ਹਾਂ ਔਰ ਅਸੀਂ ਪਾਕਿਸਤਾਨ ਦੇ ਦੰਦ ਖੱਟੇ ਕਰਨੇ ਕਿ ਦੁਬਾਰਾ ਹਿੰਮਤ ਨਾ ਕਰੇ ਫਿਰ ਸਾਡੇ ਨਾਲ ਕੋਈ ਪੰਗਾ ਲੈਣ ਦੀ, ਸਾਡੇ ਦੇਸ਼ 'ਚ, ਸਾਡੇ ਪੰਜਾਬ 'ਚ ਕਦੀ ਦਖਲਅੰਦਾਜ਼ੀ ਨਾ ਕਰੇ। ਕਿਉਂਕਿ ਇੱਥੇ ਪਹਿਲਾਂ ਡਰੋਨ ਆਉਂਦੇ ਆ, ਕਦੀ ਡਰੱਗ ਭੇਜ ਦਿੰਦੇ ਆ, ਕਦੀ ਹਥਿਆਰ ਭੇਜ ਦਿੰਦੇ ਡਰੋਨ ਦੇ ਵਿੱਚ, ਹੁਣ ਬੰਬ ਆਉਣ ਡਿਆ ਪਿਆ। ਇਹ ਚੀਜ਼ ਸਰ ਅਸੀਂ ਲੜਾਈ ਲੜਾਂਗੇ ਤਕੜੇ ਹੋ ਕੇ। ਦੇਖੋ, ਤੁਹਾਡੇ ਸਾਹਮਣੇ ਹੀ ਆ, ਸਾਡੇ ਸਰਪੰਚ ਖੜੇ ਆ ਪਿੰਡਾਂ ਦੇ ਤੇ ਵਿਚਾਰੇ ਤਕੜੇ ਆ, ਕਹਿੰਦੇ ਗੱਲ ਹੀ ਕੋਈ ਨਹੀਂ ਜੀ, ਅਸੀਂ ਤੇ ਨਾਲ ਆ, ਸਰਕਾਰ ਦੇ ਵੀ ਨਾਲ ਆ, ਦੇਸ਼ ਦੇ ਵੀ ਨਾਲ।
ਧਾਰੀਵਾਲ ਜੀ, ਜਦੋਂ ਜਦੋਂ ਸਾਡੀ ਸੈਨਾ ਨੇ ਹਮਲਾ ਕੀਤਾ ਤੇ ਪਾਕਿਸਤਾਨ ਦੇ ਟਿਕਾਣਿਆਂ ਨੂੰ ਉਡਾਇਆ, ਪਰ ਪਾਕਿਸਤਾਨ ਦੇ ਨਾਪਾਕ ਇਰਾਦੇ, ਹਰ ਰੋਜ਼ ਹ- ਨਸ਼ਾ ਭੇਜਣਾ, ਹਥਿਆਰ ਭੇਜਣੇ, ਔਰ ਅੱਜ ਜਿਹੜਾ ਉਹਨਾਂ ਦਾ ਅਟੈਕ ਕਰਨ ਦਾ ਤਰੀਕਾ ਸੀ, ਲੱਗਦਾ ਨਹੀਂ ਕਿ ਇਹਨਾਂ ਧੂਲ ਚਟਾਣੀ ਪੈਗੀ ਸਾਨੂੰ?
ਬਿਲਕੁਲ ਧੂੜ ਚਟਾਵਾਂਗੇ ਉਹਨਾਂ ਨੂੰ, ਇਹੋ ਜਿਹੀ ਚਟਾਵਾਂਗੇ ਕਿ ਅਗਲੇ ਸੌ ਸਾਲ ਮੁੜ ਕੇ ਹਿੰਮਤ ਨਹੀਂ ਕਰਨਗੇ ਇਸ ਦੇਸ਼ ਦੇ ਨਾਲ ਪੰਗਾ ਲੈਣ ਦੀ। ਉਹਨਾਂ ਨੇ ਸਾਨੂੰ ਬੜਾ ਤੰਗ ਕੀਤਾ। ਸਾਡੇ ਰੋਜ਼ ਯਾਰ ਕਦੀ ਉੱਥੋਂ ਡਰੱਗ ਭੇਜੀ ਜਾਂਦੇ ਆ, ਕਦੀ ਵੈਪਨ ਭੇਜੀ ਜਾਂਦੇ ਆ, ਸਮਝਦੇ ਕਿ ਨਹੀਂ ਗੱਲ? ਜੇ ਅਸੀਂ ਥੱਲੇ ਕੰਡਿਆਂ ਵਾਲੀ ਤਾਰ ਲਾਈ, ਥੱਲੇ ਅਸੀਂ ਲੜਦੇ ਆ ਧਰਤੀ ਦੇ ਉੱਤੇ, ਆਹ ਡਰੋਨ ਭੇਜਣੇ ਸ਼ੁਰੂ ਕਰਤੇ।
ਮਿਜ਼ਾਈਲ ਵੀ ਰਾਤੀ ਮਾਰੀ ਇਹਨਾਂ ਨੇ ਇੱਕ ਚਾਲੀ ਤੇ।
ਹਾਂ, ਮਜੈਲਾਂ ਵੀ ਮਾਰੀਆਂ। ਸੋ ਅਸੀਂ ਉਹਨਾਂ ਦੇ ਦੰਦ ਖੱਟੇ ਕਰਾਂਗੇ, ਪੂਰੀ ਲੜਾਈ ਲੜਾਂਗੇ। ਔਰ ਸਭ ਤੋਂ ਜ਼ਿਆਦਾ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਪੂਰਾ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਦੇ ਨਾਲ ਹੈ, ਕੇਂਦਰ ਸਰਕਾਰ ਦੇ ਨਾਲ ਔਰ ਭਾਰਤੀ ਫੌਜ ਦੇ ਨਾਲ।
ਪੰਜਾਬ ਸਰਕਾਰ ਇਸ ਵੇਲੇ ਕੀ ਕਰੇਗੀ ਇਹ ਦਿਨਾਂ ਦੇ ਵਿੱਚ?
ਅਸੀਂ ਪੰਜਾਬ ਸਰਕਾਰ ਨੇ ਜੋ ਸਾਡੀ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਆ ਕਿ ਕਿਤੇ ਵੀ ਨੁਕਸਾਨ ਹੁੰਦਾ, ਕਿਤੇ ਵੀ ਕੋਈ ਚੀਜ਼ ਹੁੰਦੀ ਆ, ਹਸਪੀਟਲ ਕੋਈ ਵੀ ਚੀਜ਼ ਦੀ ਜਿਹੜੀ ਵੀ ਲੋੜ ਆ, ਉਹਦਾ ਅਸੀਂ ਖਿਆਲ ਰੱਖਣਾ। ਅਸੀਂ ਕਰ ਰਹੇ ਹਾਂ। ਕਿਸੇ ਨੂੰ ਕੋਈ ਪ੍ਰੋਬਲਮ ਆਊਗੀ ਤੇ ਹਰ ਬੰਦੇ ਦੇ ਹੀ ਨਾਲ ਹੈ, ਜਿਹਨੂੰ ਵੀ ਸਮੱਸਿਆ ਹੋਊ।
ਅਸੀਂ ਦੇਖ ਸਕਦੇ ਹਾਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਸਵੇਰ ਦੇ ਹੀ।
ਤੁਸੀਂ ਸਾਰੇ ਜਾਣਦੇ ਹੋ ਕਿ ਇਸ ਸਮੇਂ ਭਾਰਤ ਔਰ ਪਾਕਿਸਤਾਨ ਦੇ ਵਿੱਚ ਜੰਗ ਦੇ ਜੋ ਹਾਲਾਤ ਬਣੇ ਨੇ, ਉਸ ਨੂੰ ਵੇਖਦਿਆਂ ਹੋਇਆਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਆਪਣੀ ਕੈਬਨਿਟ ਦੇ ਮਿਨਿਸਟਰ ਸਾਹਿਬਾਨ ਨੂੰ ਹਰ ਜ਼ਿਲ੍ਹੇ ਦੇ ਵਿੱਚ ਦੋ ਦੋ ਮਿਨਿਸਟਰ ਲਗਾਏ ਨੇ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ ਔਰ ਉਸ ਦੇ ਨਾਲ ਫਾਜ਼ਿਲਕਾ। ਅਸੀਂ ਉਹਦੇ ਤਹਿਤ ਮੈਂ ਔਰ ਮੇਰੇ ਨਾਲ ਸੀਨੀਅਰ ਮੰਤਰੀ ਸ਼੍ਰੀ ਧਾਲੀ ਸਾਹਿਬ, ਅਸੀਂ ਇਕੱਠੇ ਦੋਨੇ ਅੱਜ ਅਜਨਾਲਾ ਹਲਕੇ ਦੇ ਵਿੱਚ ਆਏ ਹਾਂ, ਜਿੱਥੇ ਰਾਤੀ ਕੋਈ ਡਰੋਨ ਦੇ ਕੋਈ ਪੁਰਜੇ ਡਿੱਗੇ ਹਨ ਔਰ ਅਸੀਂ ਦੇਖਣ ਲਈ ਆਏ ਹਾਂ ਤਾਂ ਕਿ ਇੱਥੇ ਕੋਈ ਕਿਸੇ ਦਾ ਨੁਕਸਾਨ ਨਾ ਹੋਇਆ ਹੋਏ। ਅਗਰ ਕਿਸੇ ਦਾ ਨੁਕਸਾਨ ਹੁੰਦਾ ਹੈ ਤਾਂ ਸਾਡੀ ਜੋ ਪੰਜਾਬ ਸਰਕਾਰ ਹੈ, ਉਹਨੂੰ ਭਰਪਾਈ ਕਰੇਗੀ। ਉਹਦੇ ਨਾਲ ਜਿਵੇਂ ਧਾਲੀਵਾਲ ਸਾਹਿਬ ਨੇ ਕਿਹਾ, ਮੈਂ ਵੀ ਬੇਨਤੀ ਕਰਾਂਗਾ, ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਕਿਸੇ ਵੀ ਬਹਿਕਾਵੇ 'ਚ ਨਾ ਆਉਂਦੇ ਹੋਏ ਇਤਮਿਨਾਨ ਰੱਖੀਏ ਔਰ ਕਿਸੇ ਦੀ ਕੋਈ ਵੀ ਜੋ ਹੈ, ਕਈ ਵਾਰੀ ਹੁੰਦਾ ਹੈ ਕਿ ਕੋਈ ਗਲਤ ਹਵਾ 'ਚ ਬਿਨਾਂ ਬੇਸਲੈਸ ਗੱਲਾਂ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਪੈਨਿਕ ਕਰਦੇ ਨੇ। ਸੋ ਮੈਂ ਸਭ ਨੂੰ ਬੇਨਤੀ ਕਰਾਂਗਾ, ਅਸੀਂ ਪੈਨਿਕ ਨਹੀਂ ਹੋਣਾ, ਬੜੀ ਪੇਸ਼ੈਂਸ ਰੱਖ ਕੇ ਆਪਣਾ ਜੋ ਪ੍ਰਸ਼ਾਸਨ ਹੈ ਉਹਦੇ ਦੱਸੇ ਕੰਡੀਸ਼ਨਾਂ ਜੋ ਜੋ ਦੱਸੇ ਹਨ, ਜੋ ਉਹਨਾਂ ਨੇ ਤੈਅ ਕੀਤਾ ਹੈ, ਕਿਉਂਕਿ ਇਸ ਸਮੇਂ ਲੜਾਈ ਵੇਲੇ ਜੋ ਹੈ ਸਾਡਾ ਜੋ ਇਲਾਕਾ ਹੈ ਫੌਜ ਦੇ ਹਵਾਲੇ ਹੋ ਜਾਂਦਾ ਹੈ। ਸਾਨੂੰ ਫੌਜੀਆਂ ਦੀਆਂ ਗੱਲਾਂ ਅਫਸਰਾਂ ਦੀਆਂ ਮੰਨਣੀਆਂ ਪੈਣਗੀਆਂ ਔਰ ਪ੍ਰਸ਼ਾਸਨ ਦਾ ਸਾਥ ਦੇਣਾ ਪਏਗਾ ਤਾਂ ਕਿ ਅਸੀਂ ਕਿਸੇ ਵੀ ਕੋਈ ਗਲਤਫਹਿਮੀ 'ਚ ਆ ਕੇ ਤੇ ਕੋਈ ਵੀ ਪੈਨਿਕ ਨਹੀਂ ਫੈਲਾਣੀ। ਮੈਂ ਸਭ ਨੂੰ ਬੇਨਤੀ ਕਰਾਂਗਾ, ਬਾਕੀ ਲੋਕਾਂ ਨੂੰ ਬੇਨਤੀ ਕਰਾਂਗਾ ਇਸ ਹਲਕੇ ਦੇ ਨੂੰ, ਕਿਸੇ ਤਰ੍ਹਾਂ ਦੀ ਚਿੰਤਾ ਨਾ ਕਰੋ, ਤੁਸੀਂ ਸਾਰੇ ਸੇਫ ਹੋ, ਸਰਕਾਰ ਤੁਹਾਡੇ ਨਾਲ ਖੜੀ ਹੈ, ਪੰਜਾਬ ਸਰਕਾਰ ਦੇਸ਼ ਦੇ ਨਾਲ ਖੜੀ ਹੈ। ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ, ਜਿਨ੍ਹਾਂ ਨੇ ਸਾਰੇ ਪੰਜਾਬ ਦੀ ਬਿਹਤਰੀ ਲਈ, ਸਾਰੇ ਪੰਜਾਬ ਦੀ ਸੁਰੱਖਿਆ ਲਈ ਪੂਰੇ ਇੰਤਜ਼ਾਮ ਕੀਤੇ ਨੇ, ਕਿਸੇ ਨੂੰ ਕੋਈ ਸਮੱਸਿਆ ਨਹੀਂ ਆਉਂਦੇ।
ਸਰ, ਪੰਜਾਬ ਸਰਕਾਰ ਵੱਲੋਂ ਮੈਡੀਕਲ ਦੀ ਗੱਲ ਕਰੀਏ, ਹਸਪੀਟਲ, ਸਰਕਾਰੀ ਹਸਪੀਟਲ ਵਿੱਚ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਅਸੀਂ ਕੱਲ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਗਏ ਸੀ, ਉੱਥੇ ਛੇ ਸੌ ਬੈੱਡ ਜੋ ਹੈ ਉਹਨਾਂ ਕੋਲ ਸਪੇਅਰ ਹੈਗਾ। ਖੁਦਾ ਨਾ ਕਰੇ ਅਗਰ ਕੋਈ ਪ੍ਰੋਬਲਮ ਆਉਂਦੀ ਹੈ, ਉੱਥੇ ਅਵੇਲੇਬਿਲਟੀ ਆਫ ਜਿਹੜੀ ਹੈਗੀ ਹੈ ਛੇ ਸੌ ਬੈੱਡ ਦੀ ਹੈਗੀ ਹੈ। ਸੋ ਸਾਨੂੰ ਕਿਸੇ ਤਰ੍ਹਾਂ ਦੀ ਨਾ ਦਵਾਈਆਂ ਦੀ ਕਮੀ ਹੈ, ਨਾ ਹਸਪਤਾਲਾਂ 'ਚ ਬੈੱਡਾਂ ਦੀ ਕਮੀ ਹੈ ਔਰ ਨਾਲ ਅਸੀਂ ਤੈਅ ਕਰਾਂਗੇ ਕਿ ਜਿਹੜਾ ਹੈਗਾ ਰਾਸ਼ਨ ਲੋਕਾਂ ਨੂੰ ਜੋ ਹੈ ਸਹੀ ਕੀਮਤ ਤੇ ਮਿਲੇ ਔਰ ਉਹਦੀ ਸ਼ਾਰਟੇਜ ਵੀ ਨਾ ਆਵੇ। ਔਰ ਮੈਂ ਕਹਿਣਾ ਚਾਹਾਂਗਾ ਲੋਕਾਂ ਨੂੰ, ਸਾਥੀਆਂ ਨੂੰ, ਕਿ ਸਾਡੇ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਅਨਾਜ ਦੀ, ਰਾਸ਼ਨ ਦੀ ਸ਼ਾਰਟੇਜ ਨਹੀਂ ਹੈਗੀ। ਕਿਰਪਾ ਕਰਕੇ ਜਿੰਨੀ ਲੋੜ ਹੈ ਉਤਨਾ ਲਵੋ, ਵੱਧ ਇਕੱਠਾ ਨਾ ਕਰੋ। ਬਹੁਤ ਬਹੁਤ ਧੰਨਵਾਦ।